ਜੀ ਆਪਾਂ ਆ ਗਏ ਆ ਅੱਜ ਤੁਰਦਿਆਂ ਤੁਰਦਿਆਂ ਪਹਿਲਗਾਮ ਵੈਲੀ 'ਚ। ਫਤਿਹ ਬੁਲਾਉਣਗੇ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਸੋਹਣਾ ਝਾਕਾ ਵਾ ਇੱਥੇ ਆਸ-ਪਾਸ ਦਾ, ਬਹੁਤ ਖੂਬਸੂਰਤ, ਬਹੁਤ ਸੋਹਣੀ ਵੈਲੀ ਆ। ਇੱਧਰ ਦਰਿਆ ਆਪਣੇ ਪੂਰੇ ਜੋਸ਼ ਤੇ ਆ ਤੇ ਠਾਠਾਂ ਮਾਰਦਾ ਜਾਂਦਾ।
ਜੋ ਬਣ ਤੇ।
ਇੱਥੇ ਰਾਫਟਿੰਗ ਕਰਨ ਦਾ ਇਰਾਦਾ ਮੁੰਡਿਆਂ ਦਾ। ਮੀਂਹ ਪੈ ਹਟਿਆ ਤਾਰ ਨਾਲ ਇੱਕ ਤੁਪਕਾ ਸੀ ਲਟਕੰਦਾ, ਡਿੱਗਦਾ ਜਾਪੇ ਪਰ ਨਾ ਡਿੱਗੇ, ਪੁੱਛਿਆਂ ਰੋਏ ਸੁਣੰਦਾ। ਅਰਸ਼ਾਂ ਤੋਂ ਲੱਖਾਂ ਹੀ ਸਾਥੀ ਇਕੱਠੇ ਹੋ ਸਾਂ ਆਏ, ਕਿਤ ਵੱਲ ਲੋਪ ਯਾਰ ਉਹ ਹੋਏ, ਮੈਂ ਲਾ ਨੀਝ ਤਕੰਦਾ। ਅਰਸ਼ਾਂ ਤੋਂ ਲੱਖਾਂ ਹੀ ਸਾਥੀ ਇਕੱਠੇ ਹੋ ਸਾਂ ਆਏ, ਕਿਤ ਵੱਲ ਲੋਪ ਯਾਰ ਉਹ ਹੋਏ, ਮੈਂ ਲਾ ਨੀਝ ਤਕੰਦਾ। ਲਓ ਵੀ ਪਹਿਲਗਾਮ ਵੈਲੀ ਤੇ ਜਿਹੜਾ ਪੋਚ ਅੱਜ ਹਰਪ੍ਰੀਤ ਸਿੰਘ ਨੇ ਲਾਤਾ ਵਾ, ਮੈਨੂੰ ਲੱਗਦਾ ਨਹੀਂ ਵੀ ਅਮੀਰ ਖਾਨ ਜਾਂ ਵੱਡੇ ਵੱਡੇ ਜਿਹੜੇ ਆਪਣੇ ਸਟਾਰ ਬੰਦੇ ਹੋਏ ਆ, ਉਹਨਾਂ ਕੋਲ ਵੀ ਕਿਤੇ ਪੋਚ ਦੀ ਗੱਲ ਬਣੀ ਹੋਵੇ। ਇਹ ਮੁੰਡੇ ਇੱਥੇ ਰਾਫਟਿੰਗ ਕਰਨ ਆਏ ਸੀ, ਪਰ ਮਸਲਾ ਇਹ ਆ ਵੀ ਅਜੇ ਰੇਟ ਨਹੀਂ ਬਣ ਰਿਹਾ ਤੇ ਸਾਡੇ ਜਿਹੜੇ ਠੇਕੇਦਾਰ ਸਾਹਿਬ ਆ ਉਹ ਸਮਝਾ ਰਹੇ ਆ। ਤੇ ਵੇਖੋ ਹੁਣ ਵੀ ਬੰਦਾ ਮੰਨਦਾ ਕਿ ਨਹੀਂ ਮੰਨਦਾ। ਠੇਕੇਦਾਰ ਕਹਿ ਲਓ, ਕੈਸ਼ੀਅਰ ਕਹਿ ਲਓ, ਇਹੋ ਸਾਰਾ ਕੁਛ ਆ। ਤੇ ਇਦਾਂ ਦਾ ਕੁਛ ਝਾਕਾ ਜਿਹੜਾ ਆ ਉਹ ਪਹਿਲਗਾਮ ਵੈਲੀ ਦਾ ਆ, ਰਾਫਟਿੰਗ ਵਾਲੀਆਂ ਗੱਡੀਆਂ ਦਾ। ਤੇ ਇਹ ਮੁੰਡੇ ਕਹਿੰਦੇ ਆ ਵੀ ਅਜੇ ਚਾਲੂ ਨਹੀਂ ਕੀਤਾ ਕੰਮ, ਕੋਈ ਤਕਨੀਕੀ ਖਰਾਬੀ ਆ, ਤੇ ਜਾਂ ਤੇ ਰੁਕ ਜਾਓ ਤੇ ਜਾਂ ਫਿਰ ਤੁਹਾਨੂੰ ਇੱਥੋਂ ਜਾਣਾ ਪੈਣਾ, ਨਹੀਂ ਤਾਂ ਥੋੜ੍ਹਾ ਸਮਾਂ ਤੁਹਾਨੂੰ ਜਿਹੜਾ ਇੰਤਜ਼ਾਰ ਕਰਨਾ ਪੈਣਾ। ਤੇ ਵੇਖੋ ਹੁਣ ਕੀ ਨਿਬੜਦੀ ਆ। ਜੇ ਤਾਂ ਮਸਲਾ ਹੱਲ ਹੋ ਗਿਆ ਫਿਰ ਤਾਂ ਵਿਖਾਵਾਂਗੇ, ਨਹੀਂ ਤੇ ਫਿਰ ਅੱਗੇ ਜਾਵਾਂਗੇ।
हाँ जी सर, हम चाहते हैं कि टूरिस्ट ज़्यादा से ज़्यादा आए। हम यहाँ राफ्टिंग पॉइंट मोरा से बोल रहे हैं, पहलगाम राफ्टिंग पॉइंट से। तो हम चाहते हैं किसी तरह टूरिस्ट ज़्यादा से ज़्यादा आना चाहिए। हमारा रोजी रोटी टूरिस्ट पर ही है, तो हम चाहते हैं कि टूरिस्ट आए, हम welcome करते हैं। हम बहुत खुश हैं, सब टूरिस्ट आता है तो बड़ी बात है, हमारा रोजी रोटी चलता है। जी सर।
हम यहाँ एप्पल का जूस बनाते हैं सर, एप्पल का जूस पे ही हमारा रोजी रोटी चलता है। हम चाहते हैं किसी तरह टूरिस्ट आना चाहिए, तो हम welcome करते हैं टूरिस्ट का सर। हमारा रोजी रोटी इस पे चलता है जी साहब।
ਲਓ ਜੀ, ਕਰਕੇ ਪਹਿਲਗਾਮ ਦੀ ਸੈਰ ਮੁੰਡੇ ਵਾਪਸ ਮੁੜ ਆਏ ਆ।